ਦੇ ਉੱਪਰ ਮਿੱਟੀ ਪਾ ਕੇ ਪੱਕੀ ਸੜਕ ਬਣਾਈ, ਉਸੇ ਤਰ੍ਹਾਂ ਦਲੇਲਪੁਰ ਖੇੜਾ ਦੇ ਵਿੱਚ ਉੱਚੀ ਕਰਕੇ ਔਰ ਉੱਥੇ ਸੜਕ ਬਣਾਈ ਗਈ।
ਸੜਕ ਦਾ ਸਵਾਲ ਨਹੀਂ ਹੈ ਮੈਡਮ, ਉਹ ਤਾਂ ਮੰਨਦੇ ਬਣੀ ਸੀ ਤੁਹਾਡੇ ਸਮੇਂ ਤੇ, ਸਾਨੂੰ ਵੀ ਯਾਦ ਆ।
ਤੁਹਾਨੂੰ ਯਾਦ ਹੈ ਕਿ ਅਸੀਂ ਕਿੰਨੀ
ਮਾਮਲਾ ਤੁਸੀਂ ਨੂੰ ਪੱਕਿਆਂ ਕਰਨ ਦਾ।
ਅਸੀਂ ਮਿੱਟੀ ਪਾ ਕੇ ਉਹਨੂੰ ਕੀਤਾ, ਪੱਕੇ ਤਾਂ ਹੀ ਹੋਈ ਨਾ।
ਹਾਂਜੀ, ਹਾਂਜੀ।
ਸੋ ਦੂਸਰੀ ਗੱਲ ਹੈ ਕਿ ਉਹ ਸਾਨੂੰ ਉਹਦਾ ਬੜੀ ਜਦੋਜਹਿਦ ਕਰਨੀ ਪਈ, ਕਿਉਂਕਿ ਇਰੀਗੇਸ਼ਨ ਵਾਲੇ ਉੱਥੇ ਨਹੀਂ ਸੀ ਸੜਕ ਬਣਾਉਣ ਦਿੰਦੇ ਸਾਨੂੰ, ਉਹ ਐਨਓਸੀ ਨਹੀਂ ਸੀ ਦਿੰਦੇ।
ਉਹ ਅੜਚਨ
ਉਹ ਕਹਿੰਦੇ ਪੀਡਬਲਯੂਡੀ ਜਿਹੜਾ ਡਿਪਾਰਟਮੈਂਟ ਹੈ।
ਗੁਰਾਇਆ ਸਾਹਿਬ, ਗੱਲ ਪਤਾ ਕੀ
ਗੁਰਾਇਆ ਸਾਹਿਬ, ਮੈਂ ਤੁਹਾਨੂੰ ਜਵਾਬ ਦੇ ਦਿੰਦਾ, ਕਿਹਨੇ ਕਾਂਗਰਸ ਵਾਲੇ ਕੀਤਾ। ਜਾਓ, ਜਾ ਕੇ ਚੰਦੂ ਵਡਾਲੇ ਜਾ ਕੇ ਵੀ ਜਾਇਓ, ਜਿਹੜਾ ਸਭ ਤੋਂ ਵੱਧ ਵਰਸਟ ਪਿੰਡ ਆ, ਉੱਥੇ ਜਾ ਕੇ ਅੱਜ ਹੀ ਜਾਓ, ਉੱਥੋਂ ਪੁੱਛਿਓ ਕਿ ਤੁਹਾਡੇ ਸਪਰ ਕਿੰਨੇ ਬਣਾਏ ਤੇ ਪੰਜਾਬ ਇਹ ਜਿਹੜਾ ਪਿੰਡ ਕਿੰਨੇ ਬਚਾਇਆ, ਉੱਥੇ ਜਾ ਕੇ ਕਰਕੇ ਆਇਓ।
ਨਹੀਂ, ਅਸੀਂ ਇੱਥੋਂ ਦੀ ਗੱਲ ਕਰ ਰਹੇ ਹਾਂ।
ਮੈਂ ਇੱਥੋਂ ਦੀ, ਤੁਸੀਂ ਪੂਰੀ ਗੱਲ ਕਰੋ ਨਾ ਕਿ ਤੁਹਾਡੇ ਉੱਥੋਂ ਲੈ ਕੇ ਸ਼ੁਰੂ ਕਰਾ ਕੇ ਅਪ ਟੂ ਅਜਨਾਲਾ ਗਿਆਨੀ ਜੈਲ ਸਿੰਘ ਦੇ ਟਾਈਮ ਬਣੀ। 80 ਦੇ ਵਿੱਚ ਸਰਦਾਰ ਦਰਬਾਰਾ ਸਿੰਘ ਦੀ ਫੇਰ ਗਵਰਨਮੈਂਟ ਬਣੀ। ਉਹਦੇ ਬਾਅਦ ਫਿਰ ਚੌਧਰੀ ਸਾਹਿਬ ਵੀ ਐਮਐਲਏ ਸੀ। ਉਹਦੇ 'ਚ ਫੇਰ ਧੁੱਸੀ ਜਿਹੜੀ ਉਹਦੀ ਰਿਪੇਅਰ ਹੋਈ।
ਰੋਡ ਬਣਿਆ ਜੀ, ਰੋਡ ਜ਼ਰੂਰ ਬਣਿਆ, ਪਰ ਪੱਕੀ ਨਹੀਂ ਹੋਈ।
ਬਿਲਕੁਲ, ਉਹਦੇ ਉੱਤੇ ਸੜਕਾਂ ਵੀ ਜਿੱਥੇ ਜਿੱਥੇ ਹੈਗੀਆਂ, ਉੱਥੇ ਜਿੱਥੇ ਜਿੱਥੋਂ ਪਰਮਿਸ਼ਨ ਦਿੱਤੀ ਫੌਜ ਨੇ, ਉੱਥੇ ਉੱਪਰ ਰੋਡ ਵੀ ਬਣੀ। ਉਹ ਧੁੱਸੀ ਉਵੇਂ ਦੀ ਉਵੇਂ, ਜਿੱਥੇ ਫੌਜ ਨੇ ਨਹੀਂ ਸੀ ਪਰਮਿਸ਼ਨ ਦਿੱਤੀ, ਉੱਥੇ ਰੋਡ ਨਹੀਂ ਬਣ ਸਕੀ। ਹੁਣ ਅਸੀਂ, ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਸੱਕੀ ਨਾਲਾ ਸਭ ਤੋਂ ਵੱਧ ਗੁਰਦਾਸਪੁਰ ਡਿਸਟ੍ਰਿਕਟ ਦਾ ਨੁਕਸਾਨ ਕਰਦਾ।
ਜੀ, ਜੀ।
ਸੱਕੀ ਨਾਲੇ ਦੀ ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਵੀ ਮਿਲੀਏ, ਹੋਮ ਮਿਨਿਸਟਰ ਨੂੰ ਵੀ ਮਿਲੀਏ, ਡਿਫੈਂਸ ਮਿਨਿਸਟਰ ਨੂੰ, ਮੈਂ ਟਾਈਮ ਲਵਾਂਗਾ, ਡਿਫੈਂਸ ਮਿਨਿਸਟਰ ਨੂੰ ਮਿਲੀਏ। ਡਿਫੈਂਸ ਦੀ ਉਹ ਇਹ ਪਹਿਲਾਂ ਇਹ ਗਿਆਨੀ ਜੈਲ ਸਿੰਘ ਦੇ ਟਾਈਮ 'ਚ 100 ਕਰੋੜ ਮਨਜ਼ੂਰ ਹੋਇਆ ਸੀ, 80 ਦੇ ਵਿੱਚ 350 ਕਰੋੜ ਮਨਜ਼ੂਰ ਹੋਇਆ ਤੇ ਆਰਮੀ ਨੇ ਉਹਦੀ ਪਰਮਿਸ਼ਨ ਨਹੀਂ ਸੀ ਦਿੱਤੀ ਕਿ ਅਸੀਂ ਨਹੀਂ ਕਰਨ ਦਿਆਂਗੇ। ਇਹ ਸਾਨੂੰ ਰਾਜਨਾਥ ਸਿੰਘ ਹੁਣਾਂ ਨੂੰ ਮਿਲ ਕੇ ਉਹਨੂੰ ਚੌੜਾ 166 ਫੁੱਟ ਚੌੜੀ, ਇਹਨਾਂ ਦੇ ਹਲਕੇ ਚੋਂ ਵੀ ਨਿਕਲਦੀ ਹੈ, ਤੁਹਾਡੇ ਵੀ ਨਿਕਲਦੀ ਹੈ, ਸੱਕੀ। ਸਾਰੇ ਉਧਰੋਂ ਨਿਕਲਦੇ। 166 ਫੁੱਟ ਉਹ ਇਹ ਸੱਕੀ ਆ ਟੋਟਲ। ਉਹਨੂੰ 100 ਫੁੱਟ ਚੌੜੀ ਕਰਕੇ 33-33 ਫੁੱਟ ਦੇ ਦੋਨੋਂ ਪਾਸੇ ਉਹਦੇ ਬੰਨ੍ਹ ਬਣ ਜਾਣ, ਉੱਤੇ ਸੜਕ ਬਣ ਜੇ ਤੇ ਸਾਡਾ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਇੱਕ ਸਾਈਡ ਆ, ਜਿਹੜੀ ਰਾਵੀ ਤੋਂ ਆਪਾਂ ਚੱਲਦੇ ਹਾਂ ਲੈਫਟ ਸਾਈਡ ਤੇ ਰਾਈਟ ਸਾਈਡ ਤੇ ਹੈਗਾ ਪਾਕਿਸਤਾਨ, ਉਹਨਾਂ ਨੇ ਆਪਣੇ ਬਣਾਈਆਂ। ਇੱਧਰ ਜੇ ਬਣ ਗਈ ਇਹ ਚੀਜ਼ਾਂ ਤੇ ਨਾਲ ਹੀ ਉਹਨਾਂ ਕੋਲ ਡਿਮਾਂਡ ਕਰੀਏ ਕਿ ਜਿਹੜੀ ਧੁੱਸੀ, ਦੋਨੇ ਧੁੱਸੀਆਂ, ਸਤਲੁਜ ਵਾਲੀ, ਬਿਆਸ ਵਾਲੀ ਤੇ ਉਹ ਰਾਵੀ ਵਾਲੀ, ਕੋਈ ਬਹੁਤਾ ਪੈਸਾ ਨਹੀਂ ਲੱਗਣਾ, ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡੀ ਗੱਲ ਨਹੀਂ। 300 ਤੋਂ ਲੈ ਕੇ 400 ਕਰੋੜ ਟੋਟਲ ਖਰਚਾ ਆਏਗਾ। ਇਹਨੂੰ ਘੱਟੋ ਘੱਟ 5 ਫੁੱਟ ਉੱਚੀ ਹੋਣੀ ਚਾਹੀਦੀ ਹੈ। ਤੇ ਉਹ ਚੌੜੀ ਵੀ 22 ਫੁੱਟ ਤੇ 33 ਫੁੱਟ ਚੌੜੀ ਹੋਣੀ ਚਾਹੀਦੀ ਹੈ ਤੇ ਸਦਾ ਲਈ ਪੰਜਾਬ ਦਾ ਇਹ ਨਰਕ ਖਤਮ ਹੋ ਜਾਏਗਾ। ਤੀਸਰੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇੱਕ ਚੀਜ਼ ਤਾਂ ਅਸੀਂ ਕਹਿ ਦਿੰਦੇ ਹਾਂ, ਜਿਹੜਾ ਸ਼ਾਹਪੁਰ ਬਰਾਜ ਆ, ਉਹ ਅਜੇ ਤੱਕ ਪੰਜਾਬ ਗਵਰਨਮੈਂਟ ਨੇ 1 ਸਾਲ ਤੋਂ ਤਿਆਰ ਪਿਆ, ਉਹਨੂੰ ਚਾਲੂ ਕਿਉਂ ਨਹੀਂ ਕੀਤਾ? ਇਹਦੀ ਵੀ ਆਰਟੀਆਈ ਪਾ ਕੇ ਜਾਂ ਕੁਐਸਚਨ ਪਾ ਕੇ ਗਵਰਨਮੈਂਟ ਨੂੰ ਪੁੱਛੋ।
ਅੱਜ ਇਹਨਾਂ ਨੇ, ਜਿਵੇਂ ਤੁਸੀਂ ਪਹਿਲਾਂ ਹੀ ਕਹਿ ਦਿੱਤਾ, ਜਿੰਨੀਆਂ ਡਰੇਨਾਂ ਨੇ, ਇੱਕ ਡਰੇਨ ਦੀ ਸਫਾਈ ਨਹੀਂ ਹੋਈ। ਤੇ ਤੁਸੀਂ ਹੈਰਾਨ ਹੋਵੋਗੇ, ਤੁਸੀਂ ਵੀ ਮੀਟਿੰਗ 'ਚ ਬੈਠੇ ਸੀਗੇ, ਆਰਟੀਆਈ ਨੇ ਉੱਥੇ ਕੁਐਸਚਨ ਪਾਇਆ ਕਿ ਮਨਰੇਗਾ ਦੇ ਵਿੱਚ ਜਿਹੜੀਆਂ ਨਹਿਰਾਂ ਸਾਫ਼ ਕੀਤੀਆਂ ਨੇ, ਟੋਟਲ ਨਹਿਰ ਕੋਈ ਸਾਫ਼ ਨਹੀਂ ਕੀਤੀ, ਮਨਰੇਗਾ ਦੇ ਪੈਸੇ ਹੀ ਖਾ ਗਏ। ਉਹ ਪੈਸੇ ਪਏ ਜੀ ਉਸ ਦਿਨ ਬੀਡੀਓ ਨੂੰ ਵੀ ਤੇ ਉਹ ਜਿਹੜੇ ਜੀਆਰਐਸ। ਇਹ ਫਰਾਡ ਚੱਲ ਰਿਹਾ, ਇਹ ਗਵਰਨਮੈਂਟ ਫਰਾਡ ਤੇ ਚੱਲ ਰਹੀ ਹੈ। ਇਹਦੀ ਅਸੀਂ ਇਨਕੁਆਇਰੀ ਵੀ ਕਰਾਵਾਂਗੇ ਤੇ ਗਵਰਨਮੈਂਟ ਆਫ ਇੰਡੀਆ ਨੂੰ, ਦੇਖੋ, ਪੰਜਾਬ ਗਵਰਨਮੈਂਟ ਇਹ ਸਰਕਾਰ ਤੇ ਪੈਸਾ ਲਾ ਹੀ ਨਹੀਂ ਸਕਦੀ। ਜਿਹੜਾ ਮੁੱਖ ਮੰਤਰੀ ਆਪਣਾ ਪਿੰਡ ਨਹੀਂ ਬਚਾ ਸਕਦਾ। ਮੇਰੇ ਪਿੰਡ ਕੱਲ੍ਹ ਬਾਜਵਾ ਸਾਹਿਬ ਮੇਰੇ ਪੁਲ ਆ ਸੱਕੀ ਦਾ, ਉੱਥੇ ਮਾੜੀ ਜਿਹੀ ਬੂਟੀ ਫਸੀ, ਤਿੰਨ ਮੈਂ ਜੇਸੀਬੀ ਭੇਜ ਕੇ ਸਾਰੀ ਦੀ ਸਾਰੀ ਬੂਟੀ ਕਢਾ ਦਿੱਤੀ। ਮੇਰਾ ਪਿੰਡ ਸੀ, ਮੈਂ ਆਪਣਾ ਪਿੰਡ ਤੇ ਰੱਖਾਂ, ਕੱਲ੍ਹ ਨੂੰ ਕਹੀ ਜਾਣਗੇ ਐਮਪੀ ਦਾ ਪਿੰਡ ਹੀ ਡੁੱਬਿਆ ਫਿਰਦਾ। ਅਸੀਂ ਪਿੰਡ ਨਹੀਂ ਡੁੱਬਣ ਦਿੱਤਾ, ਬੂਟੀ ਸਾਰੀ ਕੱਢੀ। ਤੇ ਇਹ ਜਿਹੜੇ ਸਤੌਜ ਸਾਹਿਬ ਨੇ, ਇਹ ਆਪਣੇ ਪਿੰਡ ਨੂੰ ਨਹੀਂ ਕਰ ਸਕੇ। ਕੱਲ੍ਹ ਬੜੀ ਹੈਰਾਨਗੀ ਦੀ ਗੱਲ ਆ, ਕਹਿ ਰਿਹਾ ਮੈਂ ਪੰਜਾਬੀਆਂ ਲਈ ਹਵਾਈ ਜਹਾਜ਼ ਛੱਡ ਕੇ ਚੱਲਿਆ ਚਲੇ। ਮੈਂ ਪੁੱਛਣਾ ਚਾਹੁੰਦਾ, ਇਹ ਮਾਸਟਰ ਜੀ ਦਾ ਤੇ ਹੈ ਕਿ ਨਹੀਂ ਹਵਾਈ ਜਹਾਜ਼, ਹੈਲੀਕਾਪਟਰ? ਇਹ ਤੇ ਲੋਕਾਂ ਦਾ ਹੈਲੀਕਾਪਟਰ, ਤੇਰੇ ਤੋਂ ਪਹਿਲਾਂ ਤਿੰਨ ਚਾਰ ਮੁੱਖ ਮੰਤਰੀ ਇਹਦੇ 'ਚ ਹੀ ਚੜ੍ਹੇ। ਤੇ ਜੇ
ਨਾਲੇ ਹੈਲੀਕਾਪਟਰ ਕਿਹੜਾ ਰੈਸਕਿਊ ਹੈਲੀਕਾਪਟਰ? ਰੈਸਕਿਊ, ਇੱਥੇ ਤੇ ਕੰਮ ਹੀ ਕੋਈ ਨਹੀਂ ਕਰ ਸਕਦਾ।
ਅੱਜ ਮੇਰੇ ਡੇਰਾ ਬਾਬਾ ਨਾਨਕ ਮੈਂ ਲੋਕ ਕੱਢ ਰਿਹਾ, ਚਾਹੇ ਉੱਥੋਂ ਦੇ ਪਿੰਡ ਸੀਗਾ ਪੱਖੋਕੇ ਮੁਬਾਰਾ, ਪੱਖੋਕੇ ਟਾਹਲੀ ਸਾਹਿਬ ਤੇ ਸਾਧਾਂ ਵਾਲੀ ਤੇ ਉਹ ਤੇ ਆਪਣਾ ਇਹ ਪਿੰਡ ਨਾਲ ਚੰਦੂ ਨੰਗਲ, ਉੱਥੋਂ ਬੰਦੇ ਕੱਢ ਰਹੇ। ਉੱਤੋਂ ਦੀ ਐਮਐਲਏ ਸਾਹਿਬ ਹੈਲੀਕਾਪਟਰ 'ਚ ਚੜ੍ਹ ਕੇ ਜਾ ਰਹੇ ਨੇ ਤੇ ਉੱਤੋਂ ਪਤਾ ਨਹੀਂ ਪੈਕਟ ਕਿਤੇ ਮੇਰੇ ਖਿਆਲ 1000 ਫੁੱਟ ਉੱਚੇ ਹੋਣੇ ਆ, ਪਾਣੀ ਦੀਆਂ ਬੋਤਲਾਂ ਸੁੱਟ ਰਹੇ ਨੇ ਜਿਹੜੀਆਂ ਆਉਂਦੀਆਂ ਥੱਲੇ ਵੱਜ ਕੇ ਜਾਂ ਪਾਣੀ 'ਚ ਡਿੱਗਦੀਆਂ, ਜੇ ਸੜਕ ਤੇ ਡਿੱਗੀਆਂ ਵੈਸੇ ਫਟ ਜਾਣਗੀਆਂ।
ਆਪੇ ਗੁੱਝੇ। ਇੱਥੇ ਇਕੱਠੇ ਤੇ ਦੀਨਾਨਗਰ ਅਸੈਂਬਲੀ ਹਲਕੇ ਦੇ ਵਿੱਚ ਖੜ੍ਹੇ ਆ। ਮੈਂ ਗੋਇਲ ਸਾਹਿਬ ਨੂੰ ਬੇਨਤੀ ਕਰਨੀ, ਗੋਇਲ ਸਾਹਿਬ, ਆ ਥੋੜ੍ਹਾ ਜਿਹਾ ਕਿਰਪਾ ਕਰਕੇ ਵੇਖੋ ਸਹੀ ਬਣਿਆ ਕੀ। ਜਿਹੜਾ ਅਸੀਂ ਇੱਕ ਸੇਫਟੀ ਸਟੱਡ ਤੇ ਖੜ੍ਹੇ ਆ, ਇਹ ਬੇਸਿਕਲੀ ਬਣਾਇਆ ਗਿਆ ਸੀ ਦਰਿਆ ਦੀ ਮਾਰ ਤੋਂ ਰੋਕਣ ਵਾਸਤੇ। ਇਹਦੇ ਪਿਛਲੇ ਸਾਲ ਦੀ ਪਾੜ ਪਈ ਏ, ਤੁਹਾਡੇ ਮਹਿਕਮੇ ਨੇ ਪੈਸੇ ਆਉਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ, ਮਜ਼ਬੂਤ ਨਹੀਂ ਕੀਤਾ, ਨਾ ਕਰਨ ਕਾਰਨ ਫਿਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈਆਂ। ਤੋ ਕਿਰਪਾ ਕਰੋ, ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਕਿਸੇ ਨੂੰ ਜਵਾਬਦੇਹ ਬਣਨਾ ਹੈ। ਤੁਸੀਂ ਸਾਨੂੰ ਹਾਊਸ ਦੇ ਵਿੱਚ ਗੋਇਲ ਸਾਹਿਬ ਬੜੀਆਂ ਤਸੱਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾਂ ਤੇ 74 ਜਗ੍ਹਾ ਤੋਂ ਅਸੀਂ ਬੰਨ੍ਹ ਮਜ਼ਬੂਤ ਕੀਤੇ, ਜਿਨ੍ਹਾਂ ਵਿੱਚ ਆਹ ਵੀ ਆਉਂਦੇ ਨੇ। 74 ਜਗ੍ਹਾ ਤੇ 250 ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਉਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤੇ ਤੁਸੀਂ ਲਾਈ ਹੋਈ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਦੇ ਜਵਾਬਦੇਹ ਹੋ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉੱਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ, ਪਿੱਛੇ 75 ਸਾਲਾਂ 'ਚ ਨਹੀਂ ਸੀ ਹੋਇਆ। ਤਾਂ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾ ਤੇ ਤੇ ਪੈਸੇ ਸਾਰੇ ਖਾਧੇ ਗਏ ਨੇ। ਵੱਡਾ ਸਕੈਮ ਹੋਇਆ।
ਇਹਦੇ ਤੁਸੀਂ ਜਵਾਬਦੇਹ ਹੋ, ਭਗਵੰਤ ਮਾਨ ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਆਹ ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ ਹੋ। ਇੱਥੇ ਆਏ ਸਨ ਜੀ ਇਸ ਜਗ੍ਹਾ ਤੇ? ਇੱਥੇ ਤੁਸੀਂ ਆਏ ਹੀ ਨਹੀਂ।
ਇੱਥੇ ਨਹੀਂ ਆਏ।
ਸਾਡੇ ਏਰੀਆ 'ਚ ਵੀ 5-7 ਮਿੰਟ ਲਾਏ, 5-7 ਮਿੰਟ ਹੋਰ ਲਾਏ ਨੇ।
ਭੈਣੀ ਮੀਲਮਾ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਹਾਂ, ਬਸ ਉਹੀ ਮੈਂ ਦੱਸੀ ਜਾਂਦਾ। ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ। ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ। ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ, ਤੁਸੀਂ ਹੁਣ ਪਰਮਾਤਮਾ ਦੇ ਸਹਾਰੇ ਹੋ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ। ਕੱਲ੍ਹ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ, ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ, 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ, ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀਆਂ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤੇ ਰੈਗੂਲਰ ਪੈਸੇਂਜਰ ਪਲੇਨ, ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ, ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ, ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ? ਅੱਜ ਉਹ ਜਿਹੜਾ ਸਿਸੋਦੀਆ ਉਹ ਕਿੱਥੇ ਨੇ? ਜਿਹੜੀ ਪਾਹੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ?
ਸਾਮ ਦਾਮ ਦੰਡ ਭੇਦ।
ਦੰਡ ਭੇਦ ਜਿਹੜਾ ਝੂਠ ਸੱਚ।
ਝੂਠ ਸੱਚ।
ਮਾਰ ਕੁਟਾਈ।
ਮਾਰ ਕੁਟਾਈ, ਕੋਈ ਦੱਸੋ ਤਾਂ ਸਹੀ ਹੈ, ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਆਵੇ ਸਹੀ, ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਵਿਬਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਹੈ ਉਹ, ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ।
ਅਨੀਕੇਤ।
ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, ਪੰਜਾਬ ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ, ਹਾਂਜੀ, ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ। ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ?
ਵੇਖੋ, ਅੱਜ ਲੋੜ ਕੀ ਹੈ? ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਇਹ ਧੁੱਸੀ ਬੰਨ੍ਹ ਬੰਨ੍ਹੇ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ ਹੈ। ਅੱਜ ਧੁੱਸੀ ਕਮਜ਼ੋਰ ਹੋ ਗਈ ਹੈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ ਹੈ।
ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ। ਇਹ ਵੱਡਾ ਕੰਮ ਹੈ, ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ, ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ, ਉਹਨੇ ਪੰਜਾਬ ਕੀ ਬਚਾਣਾ? ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ, ਰੰਧਾਵਾ ਸਾਹਿਬ ਉੱਥੇ ਨੇ। ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ, ਇਹ ਨੈਚੁਰਲ ਕਲੈਮਿਟੀ ਹੈ, ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ 20 ਤੋਂ 25 ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਹੈ ਫਸਲਾਂ ਦਾ। ਜੇ 50,000 ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤੇ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ, ਪੈਲੀ, ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ, 60-40 ਦੀ ਰੇਸ਼ੋ ਚ ਆਉਂਦੇ। 60% ਸੈਂਟਰ ਦੇਗਾ, 40 ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ 50,000 ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ 50,000 ਕਹਿ ਕੇ 6500 ਰੁਪਈਆ ਦਿੱਤਾ ਹੈ, ਚੌਧਰੀ ਸਾਹਿਬ। ਉਹ ਵੀ ਕੈਪ ਲਾਤੀ 5 ਕਿੱਲਿਆਂ ਦੀ। ਜੇ ਕਿਸੇ ਨੇ 10 ਕਿੱਲੇ, 8 ਕਿੱਲੇ, 15 ਕਿੱਲੇ ਬੀਜਿਆ ਝੋਨਾ, ਉਹਦਾ ਨਹੀਂ। ਤੇ ਜਿਨ੍ਹਾਂ ਦੇ ਨਾਂ ਗਰਦੌਰੀ, ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ 5 ਏਕੜ ਤੱਕ। ਕਿਉਂ, ਸਹੀ ਹੈ ਕਿ ਗਲਤ ਹੈ ਜੀ? ਪੁੱਛਣ ਹੀ ਕੋਈ ਨਹੀਂ ਆ ਰਿਹਾ।
ਨੇਤਾ ਜੀ, ਇਸ, ਮਾਫ ਕਰਨਾ, ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ, ਜਿਵੇਂ ਇਸ ਪਰ ਤੇ ਤੁਸੀਂ ਖੜ੍ਹੇ ਹੋ ਟਾਂਡੇ ਦਾ, ਹਾਂਜੀ।
ਅਸੀਂ ਲੜਾਈ ਲੜਾਂਗੇ।
2023 ਤੋਂ ਟੁੱਟਿਆ, ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ। ਹਾਂਜੀ। ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਂ ਨੇ 2023। ਇੱਕ ਪੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ, ਭੈਣੀ ਮੀਲਮਾ ਦੀ ਹਦੂਦ 'ਚ। ਬਿਲਕੁਲ। ਉਹ ਤੇ ਰਿਵਰਸ ਪਾਣੀ ਜਾ ਰਿਹਾ। ਅਨੇਕਾਂ ਪਿੰਡ ਜਿਹੜੇ ਨੇ ਧੁੱਸੀ ਟੁੱਟਣ ਤੋਂ ਪਹਿਲਾਂ ਹੀ।
ਵੇਖੋ, ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਗੋਇਲ ਸਾਹਿਬ, ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ? ਮੈਂ ਤੇ ਤੁਹਾਨੂੰ ਬੜਾ ਸਿਆਣਾ ਤੇ ਦਿਆਨਤਦਾਰ ਬੰਦਾ ਸਮਝਦਾ ਸੀ। ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ, ਕੋਈ ਡਰੇਨ, ਕੋਈ ਨਾਲਾ। ਆਹ ਅਸੀਂ ਜਿੱਥੋਂ ਹੁਣੇ ਆਏ ਆਂ, ਲਿਟਲ ਫਲਾਵਰ ਸਕੂਲ ਦੇ ਬਾਹਰ, ਇਹ ਤੇ ਮੇਰਾ ਖਿਆਲ ਕਈ 2-3 ਸਾਲ ਦੀ ਘੱਟ ਤੋਂ ਘੱਟ ਆ ਜਿਹੜੀ ਇਹਦੇ ਵਿੱਚ ਉਹ ਨਾੜ ਪਿਆ ਜੀ, ਕੱਢਿਆ ਹੀ ਕਿਸੇ ਬੂਟੀ ਕਿਸੇ ਨੇ ਨਹੀਂ।